ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਲਵੇ, ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੁੱਟ ਮੈਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਆਪਾਂ ਦੇਖਿਆ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਤੇ ਦੂਜਾ ਨਾ ਵੀਰੇ, ਇਹਨਾਂ ਦਾ ਟਰੈਕਟਰ ਵਾਲੇ ਦਾ ਨੰਬਰ ਗਾਂਹ ਹੁੰਦਾ, ਟਰਾਲੇ ਵਾਲੇ ਦਾ, ਆਹ ਪੋਸਟਰ ਤੇ ਨੰਬਰ ਮੇਰਾ ਹੁੰਦਾ। ਬਾਰਾਂ ਸਾਢੇ ਛੇ ਦਾ ਟਰਾਲਾ ਪੂਰਾ ਵਧੀਆ, ਅੱਠ ਇੰਚੀ ਗਾਡਰ ਆ, ਪੂਰਾ ਟਰਾਲਾ ਸਾਫ਼ ਪਿਆ, ਕਿਤੋਂ ਗਲਿਆ ਸੜਿਆ ਨਹੀਂ। ਢਾਈ ਫੁੱਟਾ ਬੈੱਡ ਆ, ਦੋ ਫੁੱਟ ਵਾੜ ਆ, ਦੂਹਰੇ ਟਾਇਰ ਆ ਚੰਗੇ ਤੇ ਕੋਕਾ ਪੀਸ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਫਰੀਦਕੋਟ, ਉੱਥੇ ਖੜ੍ਹਾ ਇਹ। ਤੇ ਇੱਕ ਵੀਰ ਕੋਲੇ ਅੱਠ ਸੌ ਪਚਵੰਜਾ ਟਰੈਕਟਰ ਆ, ਜੋੜਾ ਵਿਕਾਊ ਹੈ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਇੱਕ ਮਾਡਲ ਆ, ਗਾਂਹ ਉਹਦੀਆਂ ਫੋਟੋਆਂ ਆਉਣਗੀਆਂ। ਇਹ ਦੋਵਾਂ ਦਾ ਇੱਕੋ ਹੀ ਰੇਟ ਆ, ਤੁਹਾਨੂੰ ਰੇਟ ਗਾਂਹ ਦੱਸੂਗਾ ਜਾ ਕੇ। ਤੇ ਬਾਰਾਂ ਸਾਢੇ ਛੇ ਦਾ ਟਰਾਲਾ, ਦੋ ਫੁੱਟ ਵਾੜ ਆ, ਕੋਕਾ ਪੀਸ ਟਰਾਲਾ, ਅੱਠ ਇੰਚੀ ਗਾਡਰ ਆ, ਚਾਰ ਪੰਜ ਇੰਚੀ ਹਿੱਸਾ, ਅੱਠ ਨੜੀ ਹੱਬ ਆ, ਪੂਰੀ ਚਾਦਰ ਫਰਸ਼ ਪੂਰੀ ਸਾਫ਼ ਪਈ ਆ, ਕਿਤੋਂ ਗਲੀ ਨਹੀਂ। ਤੇ ਇਹਨੇ ਕੋਕਾ ਪੀਸ ਆ ਤੇ ਅੱਠ ਇੰਚੀ ਗਾਡਰਾਂ 'ਚ ਆ, ਦੋ ਫੁੱਟ ਵਾੜ, ਤਿੰਨ ਫੁੱਟ, ਢਾਈ ਫੁੱਟਾ ਬੈੱਡ, ਜ਼ਿਲ੍ਹਾ ਫਰੀਦਕੋਟ, ਬਿਨਾਂ ਲਿਫਟ ਤੋਂ ਟਰਾਲਾ ਇਹ ਬਾਰਾਂ ਸਾਢੇ ਛੇ ਦਾ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਦੇ ਦੇ, ਕੋਕਾ ਪੀਸ ਟਰਾਲਾ। ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਇੱਕ ਵੀਰ ਕੋਲੇ ਅੱਠ ਸੌ ਪਚਵੰਜਾ ਟਰੈਕਟਰ ਆ ਤੇ ਦੋਵਾਂ ਦਾ ਰੇਟ ਹੈਗਾ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ, ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ ਤੇ ਦੋਵਾਂ ਦਾ ਜੀ। ਅੱਠ ਸੌ ਪਚਵੰਜਾ ਟਰੈਕਟਰ ਆ, ਇੱਕ ਉਸ ਉਹ ਟਰਾਲੇ ਵਾਲੇ ਵੀਰ ਕੋਲੇ ਹੀ ਆ ਇਹ। ਤੇ ਇੰਜਣ ਗੇਅਰ ਦਾ, ਲਿਫਟ ਦਾ ਓਕੇ ਆ, ਚੰਗੇ ਟਾਇਰ ਆ ਸੱਤਰ ਪੰਜਾਹ ਸੱਠ ਪੈਸੇ। ਤੇ ਹਾਲਤ ਤੁਸੀਂ ਵੇਖ ਹੀ ਸਕਦੇ ਕਿਹੋ ਜਿਹੀ ਆ, ਬੈਟਰੀ ਨਵੀਂ ਰੱਖੀ ਵੀ ਆ, ਸੈਲਫ ਸਟਾਰਟ ਆ ਟਰੈਕਟਰ, ਬੈਲਗਾਰਡ ਨਵੇਂ ਲੱਗੇ ਵੇ ਆ, ਗਲੇ ਸੜੇ ਕਿਤੋਂ ਨਹੀਂ। ਤੇ ਤੇਰਾਂ ਦੇ ਟਾਇਰਾਂ 'ਚ ਇਹ, ਮੁੜਮੇ ਹਿੱਸੇ 'ਚ ਆ, ਲੈਫਟ ਦਾ ਗੇਅਰ ਦਾ ਓਕੇ ਜਮਾਂ, ਟਰੈਕਟਰ ਵਾਹ ਕੇ ਲੈ ਸਕਦੇ ਆ, ਕੋਈ ਨੁਕਸ ਨਹੀਂ ਟਰੈਕਟਰ ਦੇ ਵਿੱਚ। ਦੋ ਹਜ਼ਾਰ ਇੱਕ ਮਾਡਲ ਆ, ਪੰਜਾਬ ਨੰਬਰ ਆ, ਡਬਲ ਪੱਟੀ ਡੰਡਾ ਨਾਲ ਆ, ਪਾਵਰ ਸਟੀਅਰਿੰਗ ਤੋਂ ਬਿਨਾਂ ਇਹ। ਮੂਹਰਲੇ ਟਾਇਰ ਵੀ ਚੰਗੇ ਸੱਤਰ ਅੱਸੀ ਪੈਸੇ, ਮਗਰਲੇ ਵੀ ਸੱਤਰ ਅੱਸੀ ਪੈਸੇ ਆ। ਤੇ ਦੋਵਾਂ ਦਾ ਰੇਟ ਹੈਗਾ ਇਹਨਾਂ ਦਾ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਟਰਾਲੇ ਦਾ ਤੇ ਟਰੈਕਟਰ ਦਾ ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ। ਟਰਾਲਾ ਹੈਗਾ ਬਾਰਾਂ ਸਾਢੇ ਛੇ ਦਾ ਤੇ ਟਰੈਕਟਰ ਹੈਗਾ ਦੋ ਹਜ਼ਾਰ ਇੱਕ ਮਾਡਲ, ਪੰਜਾਬ ਨੰਬਰ ਆ, ਬੈਟਰੀ ਨਵੀਂ ਰੱਖੀ ਆ ਸੌ ਰਿਪੇਅਰ ਦੀ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। ਸੱਤ ਫੁੱਟਾ ਸੁਪਰ ਸੀਡਰ ਆ, ਏਰੀਆ ਅੰਮ੍ਰਿਤਸਰ। ਸੱਤ ਫੁੱਟਾ ਸੁਪਰ ਸੀਡਰ ਆ, ਜ਼ਿਲ੍ਹਾ ਅੰਮ੍ਰਿਤਸਰ, ਮਜੀਠੀਆਂ ਕੋਲੇ ਪਿਆ ਇਹ। ਤੇ ਪੱਤੀਆਂ ਵਧੀਆ ਪਈਆਂ ਨਵੇਂ ਵਰਗੀਆਂ ਇਹਦੀਆਂ। ਤੇ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਬਾਈ ਮਾਡਲ ਆ, ਸੱਤ ਫੁੱਟਾ, ਦੋ ਹਜ਼ਾਰ ਬਾਈ ਮਾਡਲ ਆ ਤੇ ਕੋਕਾ ਪੀਸ ਸੁਪਰ ਸੀਡਰ ਆ। ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। ਤੇ ਰੇਟ ਸੱਤ ਸੌ ਪੈਂਤੀ ਟਰੈਕਟਰ ਆ, ਚੰਗੇ ਮੂਹਰਲੇ ਟਾਇਰ ਹੈਗੇ ਸੱਤਰ ਅੱਸੀ ਪੈਸੇ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਸਾਰਾ ਨਹੀਂ ਰਾਜਾ। ਦੋ ਹਜ਼ਾਰ ਛੇ ਮਾਡਲ ਆ, ਨਵੇਂ ਮਾਡਲ 'ਚ, ਉੱਚੇ ਮਾਡਲ 'ਚ ਟਰੈਕਟਰ ਆ। ਦੋ ਹਜ਼ਾਰ ਛੇ ਮਾਡਲ ਸੱਤ ਸੌ ਪੈਂਤੀ ਤੇ ਇੰਜਨ ਗੇਅਰ ਦਾ, ਲਿਫਟ ਦਾ ਓਕੇ ਆ। ਪੰਜਾਬ ਨੰਬਰ, ਟਾਵਰ ਫੱਟੀ ਡੰਡਾ ਨਾਲ ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਮਗਰਲੇ ਟਾਇਰ ਹੈਗੇ ਸੱਤਰ ਪੈਸੇ ਤੇ ਮੂਹਰਲੇ ਟਾਇਰ ਹੈਗੇ ਅੱਸੀ ਨੱਬੇ ਪੈਸੇ। ਸੁੱਕਾ ਪਿਆ ਜਮਾਂ ਸਾਫ਼ ਟਰੈਕਟਰ, ਕੋਈ ਤੋਂ ਲੀਕ ਸ਼ੀਕ ਨਹੀਂ ਤੇ ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਹੁਣ ਆਪਾਂ ਰੇਟ ਦੀ ਗੱਲ ਕਰੀਏ ਜੀ, ਰੇਟ ਹੈਗਾ ਦੋ ਲੱਖ ਤੇ ਦਸ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀ ਟਰੈਕਟਰ ਹੈ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਸੱਤ ਸੌ ਪੈਂਤੀ, ਇੰਜਣ ਗੇਅਰ ਦਾ, ਲਿਫਟ ਦਾ ਓਕੇ ਆ, ਨਵੇਂ ਮਾਡਲ 'ਚ ਟਰੈਕਟਰ, ਦੋ ਹਜ਼ਾਰ ਛੇ ਮਾਡਲ। ਰੰਗ ਪੇਂਟ ਦਾ ਨਹੀਂ ਰਾਜਾ, ਕਿਤੇ ਪੰਪ ਨੂੰ ਚਾਬੀ ਨਹੀਂ ਲੱਗੀ, ਨਾਲ ਦਾ ਪੰਪ ਸ਼ੰਪ ਆ ਟਰੈਕਟਰ ਦਾ ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਦੋ ਸੌ ਪੈਂਹਠ ਡੀਆਈ ਆ, ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ ਖੜਾ ਇਹ। ਇੰਜਣ ਗੇਅਰ ਦਾ, ਲਿਫਟ ਦਾ ਓਕੇ, ਜਮਾਂ ਨਵਾਂ ਟਰੈਕਟਰ ਆ। ਦੋ ਹਜ਼ਾਰ ਦੋ ਮਾਡਲ ਆ ਤੇ ਲਿਫਟ ਦਾ, ਗੇਅਰ ਦਾ, ਇੰਜਣ ਦਾ, ਰੰਗ ਪੇਂਟ ਦਾ ਬਹੁਤ ਘੱਟ ਟਰੈਕਟਰ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਪੰਜਾਬ ਨੰਬਰ, ਟਾਵਰ ਪੱਟੀ ਡੰਡਾ ਨਾਲ, ਪੀਲੇ ਰਿੰਬਾਂ 'ਚ ਟਰੈਕਟਰ ਹੈ ਇਹ ਦੋ ਸੌ ਪੈਂਹਠ ਡੀਆਈ ਤੇ ਕੋਕਾ ਵੀ ਟਰੈਕਟਰ, ਟੌਪ ਮਾਡਲ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਤੇ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ ਤੇ ਡੰਡਾ ਡਾਵਰ ਪੱਟੀ ਤੇ ਹੁੱਕ ਸ਼ੁੱਕ ਸਾਰਾ ਕੁਛ ਟਰੈਕਟਰ ਦਾ ਨਾਲ ਆ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨਹੀਂ ਰਾਜਾ। ਕੋਕਾ ਵੀ ਪੇਪਰ ਟਰੈਕਟਰ ਦੇ ਸਾਰੇ ਓਕੇ ਆ ਕਿਸੇ ਤੇ ਵਧੀਆ ਟਰੈਕਟਰ ਆ। ਤੇ ਰੇਟ ਦੀ ਗੱਲ ਕਰੀਏ, ਰੇਟ ਇਹਦਾ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਉਹਨਾਂ ਨੇ ਮਾਣੂਕੇ ਵਾਲਿਆਂ ਨੇ, ਸਾਰੀ ਜਾਣਕਾਰੀ ਫੋਨ ਲਾ ਕੇ ਦੱਸਾਂ। ਬਵੰਜਾ ਦਸ ਜੌਂਡੀਅਰ, ਇੰਜਨ ਗੇਅਰ ਦਾ ਓਕੇ ਆ। ਬਵੰਜਾ ਦਸ ਆ, ਮੀਟਰ ਦੀ ਫੋਟੋ ਆ ਗਈ ਆ। ਹਜ਼ਾਰ ਘੰਟਾ ਟਰੈਕਟਰ ਚੱਲਿਆ ਵਾ, ਦੋ ਹਜ਼ਾਰ ਚੌਵੀ ਮਾਡਲ ਆ ਤੇ ਜਮਾਂ ਟਰੈਕਟਰ ਨਵਾਂ, double ਡਿਸਟਰੀਬਿਊਟਰ, top model tractor ਆ ਬਵੰਜਾ ਦਸ ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਉੱਤੇ ਪਚਾਨਵੇਂ ਤੋਂ ਨੱਬੇ ਅਠਾਨਵੇਂ ਪੈਸੇ ਟਾਇਰ ਪਏ ਆ ਤੇ ਲੈਫਟ ਦਾ, ਗੇਅਰ ਦਾ ਜਮਾਂ ਓਕੇ ਆ। ਨਵਾਂ ਟਰੈਕਟਰ ਜੀ, ਦੋ ਹਜ਼ਾਰ ਚੌਵੀ ਮਾਡਲ ਆ ਤੇ ਬਵੰਜਾ ਦਸ ਤੇ ਸਾ ਰੇਟ ਇਹਦਾ ਫੋਨ ਤੇ ਕਰ ਸਕਦੇ ਆ। ਅਜੇ ਡਾਵਰ ਤੋਂ ਤੇ ਰੰਗ ਵੀ ਨਹੀਂ ਲਿਆ ਕੋਈ, ਨਾ ਕਿਤੇ ਰਿੰਬਾਂ ਤੋਂ ਰੰਗ ਲਿਆ ਤੇ ਰਾਂ ਟਰੈਕਟਰ ਨੂੰ ਝਰੀਟ ਦੀ ਇੱਕ ਹਾਰ ਦੀ ਕਮੀ ਆ। ਹਾਰ ਪਾ ਕੇ ਘਰੇ ਲੈ ਜਾਓ, ਅਗਲਾ ਕਹੂਗਾ ਨਵਾਂ ਕਢਾ ਕੇ ਲਿਆਂਦਾ ਏਜੰਸੀ ਚੋਂ। ਤੇ ਦੋ ਹਜ਼ਾਰ ਚੌਵੀ ਮਾਡਲ, ਅਗਲਾ ਕਹੂਗਾ ਨਵਾਂ ਕਢਾ ਕੇ ਲਿਆਂਦਾ, ਸੀਟ ਤੋਂ ਪੰਨੇ ਨਹੀਂ ਲਏ, ਹੋਰ ਗੱਲ ਮੁਕੋ। ਤੇ ਸੀਟ ਤੋਂ ਪੰਨੇ ਨਹੀਂ ਲਏ ਹਜੇ, ਦੋ ਹਜ਼ਾਰ ਚੌਵੀ ਮਾਡਲ ਆ, ਹਾਰ ਪਾ ਕੇ ਘਰੇ ਲੈ ਜਾਓ, ਸਾਰੀ ਜਾਣਕਾਰੀ।
ਛਪੰਜਾ ਵੀਹ ਟਰੈਕਟਰ ਆ, four by four, three speed ਆ, ਦੋ ਹਜ਼ਾਰ ਇੱਕੀ ਮਾਡਲ ਆ ਤੇ ਛਪੰਜਾ ਵੀਹ ਜਮਾਂ ਟਰੈਕਟਰ ਨਵਾਂ, ਬਹੁਤ ਘੱਟ ਚੱਲਿਆ ਵਾ। ਪਚਾਨਵੇਂ ਪੈਸੇ ਟਾਇਰ ਆ, ਰੰਗ ਪੇਂਟ ਦਾ, ਪੇਪਰਾਂ ਦਾ ਟਰੈਕਟਰ ਕਲੀਅਰ ਆ ਜਮਾਂ ਤੇ ਲੋਨ ਟਰੈਕਟਰ ਦਾ ਕਲੀਅਰ ਆ ਤੇ ਇੰਜਨ ਲੈਫਟ ਦਾ ਗੋਰ ਆ, ਡਬਲ ਨਾਲ ਲੈਫਟ ਦੀ ਤੇ ਪੰਪ ਲਾਇਆ ਤੇ ਬਾਈ ਆ ਪਲੇਟ ਆ ਗਈ ਆ ਤੇ ਅਠਾਈ ਬਾਈ ਕੁ ਅਠਾਈ ਕੁਆਂਟਲ ਦੀ ਇਹਦੀ ਲੈਫਟ ਕੈਪੈਸਿਟੀ ਆ। ਕੋਕਾ ਪੀਸ ਟਰੈਕਟਰ ਆ, four by four, engine gear the, left the okay, ਦੋ ਹਜ਼ਾਰ ਇੱਕੀ ਮਾਡਲ ਆ ਤੇ ਥ੍ਰੀ ਸਪੀਡ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਉਹਨਾਂ ਨੇ। ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਡਬਲ ਫੱਟੀ ਡੰਡਾ ਨਾਲ, ਪੰਜਾਬ ਨੰਬਰ, ਪੇਪਰ ਟਰੈਕਟਰ ਤੇ ਕਲੀਅਰ, ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਦੋ ਹਜ਼ਾਰ ਮਾਡਲ ਆ ਟਰੈਕਟਰ, ਪੰਜ ਸੌ ਪਝੱਤਰ, ਇੰਜਨ ਗੇਅਰ ਦਾ, ਲੈਫਟ ਦਾ ਓਕੇ ਆ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਪੰਜ ਸੌ ਪਝੱਤਰ, ਦੋ ਹਜ਼ਾਰ ਮਾਡਲ, ਲੈਫਟ ਦਾ, ਗੇਅਰ ਦਾ, ਰੰਗ ਪੇਂਟ ਦਾ ਟਰੈਕਟਰ ਨਹੀਂ ਆ ਜਾਂ ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਲਓ। ਕੋਕਾ ਵੀ ਟਰੈਕਟਰ ਆ ਤੇ ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਡਬਲ ਫੱਟੀ ਡੰਡਾ ਨਾਲ, ਪੰਜਾਬ ਨੰਬਰ, ਕੋਕਾ ਵੀ ਟਰੈਕਟਰ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ, ਮਾਲਕ ਦਾ ਨੰਬਰ ਉੱਤੇ ਚੱਲੀ ਜਾਂਦਾ। ਲੈਫਟ ਦਾ, ਗੇਅਰ ਦਾ, ਡਬਲ ਫੱਟੀ ਡੰਡਾ ਨਾਲ ਤੇ ਰੰਗ ਪੇਂਟ ਦਾ ਨੀਰ ਆ ਟਰੈਕਟਰ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਲੈਫਟ ਦਾ, ਗੇਅਰ ਦਾ ਓਕੇ ਆ ਤੇ ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਲਾਇਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਫੋਲੋ ਕਰਿਆ ਕਰੋ ਤੇ ਫੇਸਬੁੱਕ ਦਾ ਪੇਜ ਵੀ ਆਪਣਾ ਫੋਲੋ ਕਰ ਫੋਲੋ ਕਰਿਆ ਕਰੋ ਵੀਰ ਬਣ ਕੇ। ਤੇ ਇੱਧਰ ਗੱਡੀ ਚੱਲੀ ਜਾਂਦੀ ਆ ਤੇ ਚੈਨਲ ਫੋਲੋ ਕਰਿਆ ਕਰੋ ਫੇਸਬੁੱਕ ਦਾ ਵੀ ਤੇ ਇਹਦਾ ਵੀ ਕਰਿਆ ਕਰੋ, YouTube ਦਾ ਕਰਦੇ ਹੀ ਆ ਤੁਸੀਂ ਤੇ ਫੇਸਬੁੱਕ ਤੇ ਵੀ ਵੀਡੀਓ ਸ਼ੇਅਰ ਕਰਿਆ ਕਰੋ, ਆਪਾਂ ਬਹੁਤ ਵਧੀਆ ਪਾਉਣੇ ਆ ਤੇ ਕੋਕਾ ਵੀ ਸਾਰੀਆਂ ਚੀਜ਼ਾਂ ਲਿਆਉਣੇ ਹੁੰਦੇ ਆ।